ਇਹ ਹੈ ਜੀ ਚੌਦ੍ਹਵੀਂ ਪੌੜੀ ਦੀ ਦੂਜੀ ਪੰਕਤੀ। ਗੁਰੂ ਮਹਾਰਾਜ ਕਹਿੰਦੇ ਨੇ, ਮੰਨੈ ਪਤ ਸਿਉ ਪਰਗਟ ਜਾਏ। ਭਾਵ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਪਤ ਸਿਉ ਪਰਗਟ ਜਾਏ। ਮੰਨੇ ਆਪਾਂ ਨੂੰ ਹੁਣ ਸਮਝ ਪੈ ਗਈ ਜੀ, ਜੇਕਰ ਕੋਈ ਮਨੁੱਖ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਮੰਨ ਲਵੇ, ਉਸ ਦੀ ਰਜ਼ਾ ਨੂੰ ਮੰਨ ਲਵੇ, ਉਸ ਦੇ ਭਾਣੇ ਨੂੰ ਮੰਨ ਕੇ ਚੱਲੇ ਜੀ, ਉਸ ਦੇ ਨਾਲ ਪ੍ਰੀਤ ਲਾ ਕੇ ਮਨ ਜੋੜ ਕੇ ਚੱਲੇ ਜੀ, ਉਹ ਮਨੁੱਖ ਜਿਹੜਾ ਪ੍ਰਭੂ ਪਰਮਾਤਮਾ ਦੀ ਗੱਲ ਨੂੰ ਮੰਨ ਲਵੇ, ਜੋ ਇਸ ਪੌੜੀ ਦੇ ਅੰਤ ਵਿੱਚ ਵੀ ਆਉਂਦਾ ਹੈ ਜੀ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਇਹ ਉਹੀ ਮੰਨੇ ਦੀ ਗੱਲ ਹੈ ਜੀ ਜਿਹੜੇ ਮਨੁੱਖ ਨੇ ਆਪਣੇ ਮਨ ਅੰਦਰ ਮੰਨ ਲਈ ਹੈ। ਫਿਰ ਕੀ ਹੋਵੇਗਾ ਜੀ? ਪਤ ਹੁੰਦੀ ਹੈ ਜੀ ਇੱਜ਼ਤ, ਆਬਰੂ, ਸਤਿਕਾਰ, ਮਾਣ, ਆਦਰ, ਸ਼ੋਭਾ, ਪੈਜ। ਸਿਉ ਭਾਵ ਤੁਹਾਡੇ ਨਾਲ, ਸਿਉ ਤੁਹਾਡੇ ਹੀ ਨਾਲ। ਉਹ ਮਨੁੱਖ ਜਿਹੜਾ ਪ੍ਰਭੂ ਪਰਮਾਤਮਾ ਦੀ ਗੱਲ ਮੰਨਦਾ ਹੈ, ਉਸ ਦੇ ਨਾਲ ਇੱਜ਼ਤ ਦੇ ਨਾਲ ਪ੍ਰਗਟ ਭਾਵ ਜ਼ਾਹਰ ਹੋ ਕੇ, ਪ੍ਰਸਿੱਧ ਹੋ ਕੇ, ਇਸ ਦੁਨੀਆ ਨੂੰ ਦਿਖਾ ਕੇ ਜਾਏ ਜਾਂਦੀ ਹੈ ਜੀ। ਕਹਿਣ ਤੋਂ ਭਾਵ ਹੈ ਜੀ, ਜਿਹੜਾ ਮਨੁੱਖ ਉਸ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲੈਂਦਾ ਹੈ ਤਾਂ ਉਹ ਆਦਰ, ਮਾਣ, ਸਤਿਕਾਰ ਖੱਟ ਕੇ ਹੀ ਇਸ ਦੁਨੀਆ ਤੋਂ ਜਾਂਦਾ ਹੈ, ਤੇ ਉਹ ਆਦਰ, ਮਾਣ, ਸਤਿਕਾਰ ਜਿਹੜਾ ਹੈ ਉਹ ਪ੍ਰਭੂ ਪਰਮਾਤਮਾ ਦੇ ਦਰਬਾਰ ਵਿੱਚ ਵੀ ਪੈਦਾ ਹੁੰਦਾ ਹੈ ਜੀ। ਪਤ ਸਿਉ ਪ੍ਰਗਟ ਜਾਏ, ਦੋ ਅਰਥ ਨਿਕਲ ਜਾਂਦੇ ਨੇ। ਪਤ ਸਿਉ ਪ੍ਰਗਟ ਭਾਵ ਇੱਜ਼ਤ ਪੈਦਾ ਹੋ ਕੇ ਉਹਦੇ ਉਸ ਮਨੁੱਖ ਦੇ ਨਾਲ, ਜਾਏ ਹੁੰਦਾ ਜੀ ਜਾਣਾ, ਜਾਣਾ ਇਸ ਦੁਨੀਆ ਤੋਂ ਵੀ ਜਾਣਾ ਹੈ ਤੇ ਜਾਣਾ ਰਾਜ ਦਰਬਾਰ ਵਿੱਚ ਵੀ ਹੈ ਜੀ, ਉਸ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਵੀ ਜਾਣਾ ਹੈ। ਇਸ ਲਈ ਜਿਹੜਾ ਜਾਏ ਹੈ ਨਾ, ਇਹ ਦੋ ਹੋ ਜਾਂਦਾ ਜੀ। ਜਾਂ ਤਾਂ ਇਸ ਪਹਿਲਾਂ ਤਾਂ ਇਸ ਦੁਨੀਆ ਤੋਂ ਜਾਣਾ, ਦੁਨੀਆ ਤੋਂ, ਦੂਜਾ ਹੈ ਜੀ ਉਸ ਪਰਮਾਤਮਾ ਦੇ ਦਰਬਾਰ ਵਿੱਚ ਜਾਣਾ। ਠੀਕ ਹੈ ਜੀ। ਹੁਣ ਇਹ ਤੁਹਾਡੀ ਆਪਣੀ ਮਨ ਦੀ ਇੱਛਾ ਹੈ ਜੀ, ਦੋਨੇ ਵੀ ਕਰ ਸਕਦੇ ਹੋ ਅਰਥ, ਦੁਨੀਆ ਤੋਂ ਜਾਣ ਵਾਲਾ ਵੀ ਕਰ ਸਕਦੇ ਹੋ, ਇਹ ਵੀ ਕਰ ਸਕਦੇ ਹੋ ਵੀ ਦੁਨੀਆ ਤੋਂ ਜਾ ਕੇ ਪ੍ਰਭੂ ਪਰਮਾਤਮਾ ਦੇ ਰਾਜ ਦਰਬਾਰ ਵਿੱਚ ਵੀ ਜਾਣਾ ਹੈ ਜੀ। ਕਿਉਂਕਿ ਪਹਿਲਾਂ ਵੀ ਬਾਬਾ ਸੁਮੇਰ Singh ਦਾ ਆਪਾਂ ਰਹਿਤਨਾਮਾ ਪੜ੍ਹਿਆ ਸੀ ਕਿ Gurbani ਕੀ ਏਕ ਤੁਕ ਤਾਂ ਕੇ ਅਰਥ ਅਨੰਤ, ਤਾਸ ਵਿਚਾਰਤ ਹੀ ਰਹੇ ਸੋ Khalsa ਮਹੰਤ। ਠੀਕ ਹੈ। ਪ੍ਰੋਫੈਸਰ ਸਾਹਿਬ Singh ਨੇ ਵੀ ਸਭ ਤੋਂ ਵੱਧ ਜੋ Gurbani ਦਾ ਮੈਨੂੰ ਲੱਗਦਾ ਵਧੀਆ ਟੀਕਾ ਕੀਤਾ ਹੈ, ਉਹ ਪ੍ਰੋਫੈਸਰ ਸਾਹਿਬ Singh ਦਾ ਹੈ ਜੀ। ਜਦੋਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਬਹੁਤ ਹੀ ਵਧੀਆ ਢੰਗ ਨਾਲ ਉਹਨਾਂ ਨੇ ਦੱਸਿਆ ਜੀ। ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੋ ਮੈਂ ਟੀਕਾ ਕਰ ਚੱਲਿਆ ਇਹ ਅਖੀਰ ਨਹੀਂ ਹੈ, ਇਹ ਅੰਤ ਨਹੀਂ ਹੈ, ਇਸ ਨੂੰ ਹੋਰ ਵੀ ਅੱਗੇ ਵਧੀਆ ਕੀਤਾ ਜਾ ਸਕਦਾ ਹੈ, ਇਸ ਦੇ ਹੋਰ ਵੀ ਅੱਗੇ ਅਰਥ ਕੱਢੇ ਜਾ ਸਕਦੇ ਹੈ, ਸਮਝੇ ਜਾ ਸਕਦੇ ਹੈ ਜੀ। ਅਤੇ ਹਰ ਇੱਕ ਪੰਕਤੀ ਨੂੰ ਬੜੇ ਵੱਖੋ ਵੱਖਰੇ ਨਜ਼ਰੀਏ ਨਾਲ ਸਮਝਿਆ ਜਾ ਸਕਦਾ ਹੈ ਜੀ। ਜੋ ਇਸ ਕੋਰਸ ਦਾ ਖਾਸ ਭਾਵ ਹੈ ਉਹ ਹੈ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਅਤੇ ਸ਼ਬਦ ਨੂੰ ਫਰੋਲ ਕੇ ਉਸ ਦੀ ਵਿਚਾਰ ਕਰਨਾ, ਠੀਕ ਹੈ ਜੀ। ਬਾਕੀ ਜਦੋਂ ਫਰੋਲਾਂਗੇ, ਵਿਚਾਰ ਕਰਾਂਗੇ, ਜਿਵੇਂ ਆਪਾਂ ਕੋਈ ਗਿਫਟ ਖੋਲ੍ਹਦੇ ਹੁੰਦੇ ਹਾਂ ਜੀ, ਹਰ ਇੱਕ ਨੂੰ ਅੰਦਰੋਂ ਵੱਖੋ ਵੱਖਰੀਆਂ ਚੀਜ਼ਾਂ ਜੋ ਹੁੰਦੀਆਂ ਤੋਹਫੇ ਵਿੱਚ ਮਿਲਦੀਆਂ ਨੇ, ਉਵੇਂ ਜਦੋਂ ਤੁਸੀਂ ਇਸ ਨੂੰ ਖੋਲ੍ਹੋਗੇ, ਵਿਚਾਰੋਗੇ, ਤੁਸੀਂ ਜੋ ਮਰਜ਼ੀ ਅਰਥ ਕੱਢ ਕੇ ਆਪਣੀ ਜ਼ਿੰਦਗੀ ਵਿੱਚ ਜਿਸ ਦੇ ਨਾਲ ਤੁਹਾਡੇ ਮਨ ਦੀ ਪ੍ਰੀਤ ਹੈ ਉਹ ਪ੍ਰਭੂ ਪਰਮਾਤਮਾ ਨਾਲ ਜੁੜੇ, ਠੀਕ ਹੈ ਜੀ। ਜੇ ਇਹ ਸੋਚੀਏ ਕਿਉਂਕਿ ਹੁਣ ਆਪਾਂ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣਾ ਹੈ ਜੀ, ਤਾਂ ਇਹ ਅਰਥ ਬੜੇ ਵਧੀਆ ਢੁਕਦੇ ਨੇ ਕਿ ਜੇ ਮੈਂ ਉਸ ਪਰਮਾਤਮਾ ਦੀ ਗੱਲ ਮੰਨ ਲਵਾਂ ਤਾਂ ਦੁਨੀਆ ਵਿੱਚ ਤਾਂ ਸਤਿਕਾਰ ਖੱਟਾਂਗਾ ਹੀ, ਜਦੋਂ ਮੈਂ ਆਪਣੇ ਮਰਨ ਤੋਂ ਬਾਅਦ ਉਸ ਪਰਮਾਤਮਾ ਦੀ ਕਚਹਿਰੀ ਵਿੱਚ ਜਾਵਾਂਗਾ, ਦਰਗਾਹ ਵਿੱਚ ਜਾਵਾਂਗਾ, ਤਾਂ ਉੱਥੇ ਵੀ ਮੈਨੂੰ ਮਾਣ ਸਤਿਕਾਰ ਉਹ ਪਰਮਾਤਮਾ ਮਿਲੇਗਾ। ਆਓ ਦੇਖਦੇ ਹਾਂ ਜੀ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਸਮਝਾ ਰਹੇ ਨੇ।